ਇਹ ਮੁੰਡਾ ਅੱਜ ਹੀ ਟੀਕੇ ਲਾਂਦਾ ਹੁੰਦਾ ਸੀ ਕਿਥੋਂ ਰਹਿਣ ਵਾਲਾ ਇਹ ਪਤਾ ਨਹੀਂ ਕਿਥੋਂ ਦੇ ਰਹਿਣ ਵਾਲਾ ਉਹ ਪਰਨੀਕਲ ਦੀ ਰਹਿਣ ਵਾਲਾ ਜੇ ਤੇ ਇੱਥੇ ਬੈਠ ਕੇ ਨਸ਼ਾ ਕਰਦਾ ਸੀ ਇੱਥੇ ਨਸ਼ਾ ਵਿਕਦਾ ਵੀ ਜੇ ਤੇ ਦੇਖੋ ਠਾਕਦਾ ਉਹਨੂੰ ਮਾਰ ਦੇ ਜੇ ਉਸ ਤੇ ਕਾਰਵਾਈ ਕਰਨ ਦੀ ਹੈ ਘਰਪੂਰ ਹਟਾਉਣ ਦੀ ਹੈ ਆਹੋ ਠਾਂਡੇ ਹੀ ਇਸ ਕੀ ਕਹਿਣਾ ਚਾਹੁੰਦੇ ਹੋ ਨਜਾਇਜ਼ ਨਾ ਕਹੇ ਤੇ ਠਾਂਡੇ ਜਿਹੜੇ ਕਰਦੇ ਨੇ ਉਹਨਾਂ ਦਾ ਠਾਂਡਾ ਲੋਕਾਂ ਦੇ ਇੰਨੇ ਨਿਆਣੇ ਮਰਨਦੇ ਆ ਭਰਾਗਾ ਵੇਦਾ ਇਹਨੂੰ ਕਿਉਂ ਨਹੀਂ ਫਾਦੇ ਆ ਨਸ਼ੇ ਵੇਦਾ ਇਹਨੂੰ ਕਿਉਂ ਨਹੀਂ ਫਾਦੇ ਫੇ ਆ ਇਹਦਾ ਕਿਆ ਬੈਸ ਅਵੀ ਨੋ ਜੇ ਇਹਦਾ ਇਹ ਕਬਾਕ ਉਹ ਲਾਸ਼ ਚ ਭਰਾਗੇ ਵੇਚਦਾ ਵਾ ਆ ਜਾਓ ਉਹ ਨਹੀਂ ਉਹ ਸਾਈਡ ਤੇ ਖੜ ਜਾ ਉਹ ਜਿਹੜੇ ਵਾਰਿਸ ਜਿਹੜੇ ਇਹਨਾਂ ਦੇ ਪਿਤਾ ਦੇ ਨਾਲ ਗੱਲ ਹੋਈ ਹੋ ਆ ਰਹੇ ਆ ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉਥੋਂ ਨਾਲ ਇਹਦੀ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅਬਰਸਰ ਦਾ ਇਹ ਉਹ ਰੈਫਰ ਕਰਨ ਲੱਗੇ ਤੇ ਇਹ ਉਥੋਂ ਡਰਦਾ ਜਿਹੜਾ ਵਾ ਉਥੋਂ ਆਪਣੇ ਆਪ ਹੀ ਉਹ ਉਥੋਂ ਆ ਗਿਆ ਆ ਗਿਆ ਤੇ ਦੀ ਕਿਤੇ ਇੱਥੇ ਆਣ ਕੇ ਤੇ ਅੱਜ ਉਹ ਤਲਾਹ ਮਿਲੀ ਹੈ ਪੀਥੇ ਦੀ ਡੈਥ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਨਹੀਂ ਹੈ ਕੀ ਕਾਰਵਾਈ ਕਰਦੇ ਹਿੰਦੇ ਕਾਰਵਾਈ ਉਹਨਾਂ ਪਰਿਵਾਰ ਤੇ ਡਿਪੈਂਡ ਕਰਦਾ ਹੈ ਇਹਦੇ ਮਾਲਕਾਂ ਤੇ ਜੋ ਵਾਰੇ ਨਹੀਂ ਸੀ ਉਹਨਾਂ ਦਾ ਵੀ ਕਹਿਦਾ ਬਿਆਨ ਲਵਾਂਗੇ ਉਹਨਾਂ ਇਲਾਵਾ ਸੀ ਕਹਿ ਰਹੇ ਸੀ ਸਾਹਮਣੇ ਕਿ ਨਕੀ ਕਰਦਾ ਸੀ ਕੀ ਲਗਾਉਂਦਾ ਸੀ ਦੇਖੋ ਜੀ ਬੀਤੇ ਸਮੇਂ ਤੋਂ ਨਾਲ ਤੁਹਾਨੂੰ ਕੋਈ ਕਰਦਾ ਹੀ ਹੋਵੇ ਪਰ ਕਿਨੈਟ ਦੀ سپورਟ ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਇਹਦੇ ਹੁਣ ਹੈ ਤੇ ਦਾਖਲ ਹੀ ਸੀ